ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦਿਖਾਉਣੀਆਂ ਕਹਿੰਦੇ ਚਾਰ ਚੰਨ ਵਾਲੀ। ਇੱਕ ਗੱਲ ਆਪਾਂ ਹੋਰ ਦੱਸਣ ਲੱਗੇ, ਆਪਣਾ ਵੀਡੀਓ ਪਾਉਣ ਦਾ ਕੰਮ ਆ ਆਪਣਾ, ਜਿੰਨੇ ਦਿਨ ਸਰਹੰਦ ਦੇ ਦਿਨ ਚੱਲਦੇ, ਸਿਰਫ 500 ਰੁਪਿਆ ਫੀਸ ਹੀ ਲੈਣੀ ਆ ਵੀਡੀਓ ਪਾਉਣ ਦੀ। ਆਪਾਂ ਜਿਹੜਾ ਮਰਜ਼ੀ ਕਾਲ ਕਰ ਲੈ, 500 ਰੁਪਿਆ ਵੀਡੀਓ ਪਾਉਣ ਦੀ ਆਪਣੀ ਫੀਸ ਆ। 40-50 ਕਿਲੋਮੀਟਰ ਦੇ ਵਿੱਚ ਇੱਕ ਆਪਾਂ ਵੀਰਾਂ ਦੀ ਸੇਵਾ ਹੀ ਕਰਨੀ ਆ। ਨਵੇਂ ਸਾਲ ਤੱਕ ਸਿਰਫ 500 ਰੁਪਏ ਚ ਆਫਰ ਲਾਤਾ। ਵੀਰ ਕਹਿੰਦੇ ਵੀ ਲੱਖ ਸਵਾ ਲੱਖ ਫੋਰਨ ਟੱਪ ਜੇ। ਅੱਜ ਸਵੇਰੇ ਕਿਸੇ ਬੰਦੇ ਦਾ ਫੋਨ ਆਇਆ, ਕਹਿੰਦਾ ਬਾਈ ਫੋਨ ਨਹੀਂ ਚੱਕਦੇ, ਆਪਾਂ ਪਟਕ ਨੇ ਚੱਕ ਲਿਆ। ਕੋਈ ਉਹ ਗੱਲ ਨਹੀਂ, ਕਹਿੰਦਾ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ ਤੇ 500 ਦੇ ਵਿੱਚ ਸੇਵਾ ਕਰਾਂਗੇ, ਕੋਈ ਚੱਕਰ ਨਹੀਂ, ਚਾਹੇ ਪਾਥਿਆਂ ਦੀ ਪੋਲੇ ਪਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾ ਬਾਈ ਭਾਵਨਪ੍ਰੀਤ ਸਿੰਘ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ 9877868299, ਦੂਜਾ ਨੰਬਰ ਹੈ 79735 50 ਸੜੇ ਵੱਡੇ ਭਰਾ ਨੰਬਰ ਹੈ ਜੀ।
ਤੇ ਅੱਜ ਫਿਰ ਗਾਂ ਯਾਰ ਤੂੰ ਕਿਆ ਬਾਤਾਂ, ਨਗੀਨਾ ਹੀ ਲੈ ਅੱਜ ਦਾ ਹਨਾ?
ਬਾਈ ਨਗੀਨੇ ਨੇ ਦੋਨੇ ਬੈੜਾਂ ਦੇ।
ਜੀ।
ਇੱਕ ਗੱਲ ਹੋਰ ਵੀ ਹੈਗਾ, 100 ਕਿਲੋਮੀਟਰ 150 ਕਿਲੋਮੀਟਰ ਤੱਕ ਦੀ ਹੈ ਬਾਈ, ਠੀਕ ਹੈ ਨਾ ਗੱਲ?
ਜੀ। ਅੱਛਾ
ਫ੍ਰੀ ਡਿਲੀਵਰੀ ਹੈਗੀ
ਅੱਛਾ, ਸਰਹੰਦ ਵਾਲੀ ਆਫਰ ਆਪਾਂ ਵੀ ਦੇਵਾਂਗੇ ਹੁਣ, ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਆ।
ਬਾਈ, ਫ੍ਰੀ ਆ ਬਾਈ, ਫ੍ਰੀ ਹੈਗੀ। ਹੋਰ ਦੱਸੋ ਜੀ।
ਤੇ ਪਹਿਲਾ ਨੰਬਰ ਜਿਹੜੀ ਗਾਂ ਆਪਾਂ ਦੇਖੀ ਜਾਂਦੇ ਆ ਬੱਛੀ, ਦੋ ਚੀਜ਼ਾਂ ਕਹਿੰਦਾ ਬਾਬਾ, ਤਿੰਨ ਚੀਜ਼ਾਂ ਆ ਗਿਆ, ਇੱਕ ਤਾਂ ਦੁੱਧ ਆ ਗਿਆ।
ਚਾਰ ਹੈ ਬਾਈ, ਚਾਰ ਚਾਰ ਨਹੀਂ ਹੈ, ਚਾਰਾਂ ਮਗਰੀ ਦੋਨਾਂ ਮਗਰੀ ਬੱਸੀਆਂ ਨੇ, ਉਹਦੇ ਮਗਰੀ ਬੱਸੀ ਹੈ ਬਾਈ।
ਅੱਛਾ, ਉਹਦੇ ਮਗਰ ਹੀ ਬੱਛੀ ਆ। ਅੱਛਾ, ਜਿਹੜੀ ਇਹ ਬੱਛੀ ਆਪਾਂ ਦੇਖੀ ਜਾਂਦੇ ਆ ਬਾਈ ਜੀ, ਇਹ ਕਿਹੜੇ ਸੀਮਨ ਦੀ ਆ, ਕੀ ਇਹਦੀ ਗੱਲਬਾਤ ਆ ਯਾਰ?
ਆਪਾਂ ਪਹਿਲਾਂ ਵੀ ਗੱਬਣ ਦੀ ਛੋਟੇ ਚੈਨਲ ਦੀ ਵੀਡੀਓ ਪਾਈ ਸੀ, ਉਦੋਂ ਗੱਬਣ ਸੀਗੀ, ਹੁਣ ਸੂਈ ਵੀ ਹੈਗੀ।
ਜੀ ਜੀ।
ABS ਦੇ ਅਰਮਾਡਾ ਦੇ ਸੈਕਸਰ ਤੋਂ ਗੱਬਣ ਸੀਗੀ, ਆਪਾਂ ਕਹੇ ਪ੍ਰੋਪਰ ਕਾਰਡ ਆ ਬਾਈ, ਕਹਿਣ ਦੀ ਗੱਲ ਨਹੀਂ।
ਬੱਛੀ ਕਮਾਈ ਮਾੜੀ ਸੋਬਰ, ਜਿਵੇਂ ਕਹਿੰਦਾ ਦਾੜੀ ਦਾ ਮੁੱਛ ਆ ਵਧੀਆ ਮੀਆਂ। ਟ੍ਰੈਂਡ ਜਿਹੜਾ ਹੁਣ ਚੱਲ ਰਿਹਾ ਯਾਰ, ਹਰ ਇੱਕ ਵੀਰ ਫਾਰਮ ਦੀ ਡ੍ਰੀਮ ਸੋਚਦਾ ਵੀ ਅਸੀਂ ਫਾਰਮ ਤਿਆਰ ਕਰਨਾ, ਫਾਰਮ ਤਿਆਰ ਵੀਰੇ ਆਪਣਾ ਇਹਨਾਂ ਨਹੀਂ ਕਰਨਾ ਹਨਾ।
ਇਹਨਾਂ ਨੇ ਹੁੰਦਾ ਬਾਈ ਤਾਂ
ਤੇ ਸੈਕਸੜ ਦੇ ਅਰਮਾਡਾ ਦੀ
ਅਰਮਾਡਾ ਦੀ ਹੈ ਬਾਈ ਆ।
ਯਾਰ ਕਿਆ ਬਾਤ ਆ, ਬੱਛੀ ਦੇਖ ਕੇ ਤਾਂ ਜੀ ਕਰਦਾ ਵੀ ਗਾਂ ਲਾ ਲਈਏ ਗੱਡੀ ਵਾਲੇ ਹੁਣ ਚੜਾ ਲਈਏ ਹਨਾ।
ਹਾਂਜੀ, ਜੇ ਵੀਰੇ ਡਨ ਆ ਪ੍ਰੋਪਰ, ਬੌਲੀ ਤੋਂ ਵੀ ਐ ਮੰਨ ਕੇ ਚੱਲ 27 28 ਕਿਲੋ ਬੌਲੀ ਤੋਂ ਸਟਾਰਟ ਆ ਬੈੜਾ,
ਤੇ ਜੇਰ ਜਰੂਰ ਡਾਨਾ ਜਮਾ ਜੀ। ਤੇ 27 ਕਿਲੋ ਕਹਿਣ ਦਾ ਭਾਵ 13 ਕਿਲੋ ਦੁੱਧ ਟਾਈਮ ਦਾ ਇਹ ਥੱਲੇ ਹਾਜ਼ਰਾ ਸਟਾਰਟ ਹੋਈ ਆ, ਤੇ ਹਲੇ ਕੱਲ ਦੀ ਸੂਈ ਵੀ ਆ ਹਨਾ ਇਹ।
ਸਟਾਰਟ ਹੀ ਆ ਬਾਈ। ਇਹ ਨਾਲ ਪ੍ਰੋਪਰ ਆਪਾਂ ਖਾਲੀ ਨਹੀਂ ਕਰੀ, ਨਾਲ ਕੱਲ ਦੀ ਸੂਈ ਵੀ ਆ ਬਾਈ।
ਤੇ ਚੋਣ ਚਵਾ ਕਿਵੇਂ ਇਹਦਾ?
ਚੋਣ ਚ ਬਾਤ ਆ ਬਾਈ, ਮੈਂ ਕਹਣਾ ਚਾਹੇ ਮਸ਼ੀਨ ਕੋਈ, ਮੈਂ ਕਹਣਾ ਮਸ਼ੀਨ ਲਾਉਣ ਦੀ ਵੀ ਲੋੜ ਨਹੀਂ, ਬੰਦਾ ਜਿਹੜਾ ਹੱਥੀ ਬਹਿ ਗਿਆ ਚੋਣ, ਉਹ ਐ ਮੰਨ ਕੇ ਪਹਿਲੀ ਚੋ ਕੇ ਉੱਠ ਖੜੂਗਾ।
ਅੱਛਾ,
ਠੰਡੀ ਤੇ ਇੰਨੀ ਕੁ ਕਰਮ ਵਾਲੀ, ਜਿਹੜਾ ਮਰਜ਼ੀ ਇੱਧਰ ਮਰਜ਼ੀ ਪਾਸੇ ਬੈਠੀ ਚੱਲੇ।
ਸੋਬਰੋ ਯਾਰ ਅੱਜ ਆਪਾਂ ਤੁਹਾਨੂੰ
ਲੈ ਆਪਾਂ ਧਾਰਾਂ ਵੀ ਮਾਰ ਕੇ ਦਿਖਾਈ ਦਿੰਦੇ ਹੈਗੇ। ਲੈ
ਸੋ ਚੋਣ ਚਵਾ ਦੇਖੋ ਯਾਰ, ਕਿਆ ਬਾਤਾਂ, ਧਾਰਾਂ ਦੇਖੋ ਕਿਆ ਬਾਤਾਂ, ਕੋਈ ਆਪਾਂ ਨੇਰਾ ਨਹੀਂ ਪਾਇਆ, ਉਦਾਂ ਹੀ ਥੱਲੇ ਬਹਿ ਗਏ ਜੀ।
ਉਦਾਂ ਹੀ ਬਹਿ ਗਏ ਬਾਈ, ਬੱਚਾ ਵੀ ਛੱਡਿਆ ਆਪਾਂ ਨੇ।
ਵਾ ਮਗਰ ਥਾਂ ਮਾਰ ਦੋ ਧਾਰਾਂ। ਸੋ ਧਾਰਾਂ ਆਪਾਂ ਮਾਰ ਕੇ ਦਿਖਾਉਣੇ ਪਏ। ਚੋਣ ਵਗੈਰਾ ਦੇਖੋ ਯਾਰ ਬੈਠਦਾ, ਕਿਆ ਬਾਤਾਂ, ਸਾਫ ਸੁਥਰਾ ਚੋਣ ਜਮਾ, ਕੋਈ ਭੂਰ ਸਰਲਾ ਨਹੀਂ। ਤੇ ਬਈ 27 28 ਕਿਲੋ ਕਹਿੰਦਾ ਆਪਾਂ 25 ਤੋਂ ਸ਼ੁਰੂ ਹੋ ਗਈ, ਮਗਰ ਇਹਦੇ ਬੱਚੇ ਦੁੱਧ ਹਾਈਐਸਟ ਕਿੰਨਾ ਕੁ ਦੇ ਦੂਗੀ ਇਹ
ਹਾਈਐਸਟ ਬਾਈ ਐ ਮੰਨ ਕੇ ਚੱਲ ਆਪਾਂ ਤਾਂ ਪ੍ਰਮਾਤਮਾ ਸੁੱਖ ਰੱਖੇ, ਰਾਜੀ ਬਾਜੀ ਰਹੇ ਕਰਮ ਵਾਲੀ, ਠੀਕ ਹੈ ਨਾ ਗੱਲ?
ਜੀ?
40 ਤੋਂ ਪਲੱਸ ਕੰਡਾ ਲਾ ਕੇ ਵੀ ਨਪਾ ਦਾਂਗੇ ਆਪਾਂ ਬਾਈ।
ਰੇਟ ਕੀ ਰਹਿਣਾ ਇਹਦਾ?
ਇਹ ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲੈ, ਡੇਢ ਦੀ ਵੱਸੀ ਦੇ ਦਾਂਗੇ
ਬਾਕੀ ਆ ਬੱਚੀ ਵੀਰ ਕਹਿੰਦਾ ਸੀ 30,000 ਦੀ 35 ਦੀ ਬੱਚੀ ਕੱਢ ਲਾਂਗੇ, ਪਰ ਜਿਹੜੀ ਆ ਬੱਚੀ ਨਾਲ ਜਾ ਰਹੀ ਹੈ ਇਹਨੇ ਤਾਂ ਮੰਨ ਕੇ ਚੱਲ ਵੀ ਗਾਂ ਹੀ ਪਿੱਛੇ ਲੱਖ ਦੀ ਛੱਡ ਦੇਣੀ ਆ ਹਨਾ।
ਬਾਈ, ਲੱਖ ਦੀ ਛੱਡ ਦੇ, 50,000 ਦਾ ਬੱਚਾ ਹੀ ਆ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ
ਫੇਸ ਕੁਆਲਿਟੀ ਦੇਖ ਲੈ, ਲੈ ਪੈਰਾਂ ਤੋਂ ਲੈ ਤਾਂ ਦਿਖਾ ਦੇ ਬਾਈ, ਉਹ ਦੜੇਲ ਵਾਲੀ ਹੈ, ਕੋਈ ਐ ਨਹੀਂ ਜੀ।
ਜੀ ਜੀ। ਸੋ ਵੀਰੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਜੀ।
ਨਾਲੇ ਇੱਕ ਗੱਲ ਹੋਰ ਵੀ ਹੈ ਬਾਈ, ਨਹੀਂ ਐਡੀ ਵੇੜ ਦਾ ਭਲ ਪਾ ਜਾਂਦੀ ਹੈਗੀ, ਜਮਾ ਨੇਚਰਲੀ ਲੇਵਾ ਆਪਦੇ ਦਾ, ਕੰਪੈਕਟ ਹਵਾਨਾ ਗਾ ਬਾਈ ਇਹ ਤਾਂ।
ਜੀ। ਅੱਛਾ, ਕੰਪੈਕਟ ਹਵਾਨਾ ਜਮਾ ਜੀ। ਤੇ ਥਣ ਲੇਵਾ ਦੇਖੋ ਸੋਹਣਾ ਹਾਥੀ ਚਵਾਈ ਵਾਲਾ।
ਹਾਂ
ਤੇ ਬਾਕੀ ਯਾਰ ਮਗਰ ਬੱਚੀ ਆ ਗਈ, ਦਾੜੀ ਨੂੰ ਕਹਿੰਦੇ ਮੁੱਛਾਂ ਵੱਧ ਗਈਆਂ ਜਮਾ, ਉਹ ਚੀਜ਼ਾਂ ਕਿਆ ਬਾਤ ਹੈ। ਕਹਿੰਦੇ ਬਾਹਣ ਇੰਨਾ ਝੋਟੀ ਦਾ ਵੀ ਸਾਲ ਦੇ ਵਿੱਚ ਤਿੰਨ ਫਸਲਾਂ ਕੱਢਣ ਵਾਲੀ ਗੱਲ, ਉਹ ਸਿਸਟਮ ਹੋਇਆ ਪਿਆ ਜਿੱਦਾਂ। ਤੇ 1.5 ਲੱਖ ਰੁਪਈਆ 40 ਕਿਲੋ ਦੁੱਧ ਦਊਗੀ ਤੇ ਆਉਂਦੇ ਸਾਲ ਨੂੰ ਗਾਂ ਗੱਭਣ ਹੋਊਗੀ ਸੂਣ ਵਾਲੀ ਤੇ ਬੱਚੀ ਤੁਹਾਡੀ ਆਏ ਮੰਨ ਕੇ ਚੱਲੋ ਵੀ ਨਾਲ 1.5 2 ਮਹੀਨੇ ਚੈੱਕ ਪਾਸ ਮਗਰ ਬਾਈ ਬਣ ਜਾਣਾ ਬੱਚੀ ਨੇ।
ਹੋ ਜੂ ਬਾਈ, ਹੋ ਜੂ ਆਰਾਮ ਨਾਲ, ਚੁੱਪ ਕਰਕੇ 3 3.25 ਮਹੀਨੇ ਤੇ ਆਪਦੀ ਰਕਮ ਪੂਰੀ ਕਰ ਦੂੰਗਾ।
ਸੋ ਯਾਰ ਮਗਰ ਬੱਚੀ ਦੇਖੋ, ਇੱਕ ਵਾਰੀ ਫੇਰ ਦਿਖਾ ਦਈਏ ਯਾਰ
ਪਹਿਲਾਂ ਲੇਵਾ ਦਿਖਾ ਦੇ ਬਾਈ ਕਿੱਦਾਂ ਦਾ ਲੱਗਿਆ ਹੋਇਆ, ਜਮਾ ਨੈਚੁਰਲੀ ਲੇਵਾ ਆ ਗਿਆ। ਆ ਦੇਖ ਫਾੜ ਆ ਜੀ ਤੋਂ ਪਤਾ ਲੱਗਦਾ ਪਲ ਵੀ ਇੰਨੀ ਨਹੀਂ ਇਹਦੀ, 0% ਕਹਿ ਸਕਦੇ ਇਹਨੂੰ ਆਪਾਂ ਪਲ ਤੋਂ।
ਜੀ। ਤੇ ਆਪਾਂ ਦੇਖੇ ਕਮੀ ਤਾਂ ਅੱਜ ਕੋਈ ਹੈ ਨਹੀਂ ਗੀ, ਬੱਚੀ ਮਗਰ ਆ, ਜੇ ਰੋਕਿਆ ਗਾਂ ਰੋਕਿਆ।
ਕਮੀ ਇਹ ਕਿਸੇ ਹੱਥ ਬੰਦ ਕਰਾਂ
1.5 ਲੱਖ ਜੋ ਮਾਨਤਾਨ ਹੋ ਜਾਊਗਾ।
ਕਰ ਦਾਂਗੇ ਬਾਈ, ਮਾਨ ਤਾਨ ਕਰ ਦਾਂਗੇ, ਬਾਹਲਾ ਬੱਟਾ ਨਹੀਂ ਪੈਣਾ, ਪਹੁੰਚ ਕਰਤੀ ਆਪਣੀ, ਪਹੁੰਚ ਕਰ ਦਾਂਗੇ।
ਅੱਛਾ, 1.5 ਲੱਖ ਦੇ ਵਿੱਚ ਆਏ ਦਾ ਮਾਨਤਾਨ ਕਰ ਦਾਂਗੇ।
ਆਏ ਬੰਦੇ ਮਾਨ ਤਾਨ ਕਰਦੇ, ਬਾਹਲਾ ਬੱਟਾ ਨਹੀਂ ਪੈਣਾਗਾ।
ਜਿਵੇਂ ਕਹਿੰਦੇ ਮੂੰਹੋਂ ਮੂੰਹੋਂ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ ਜਮਾ।
ਜੀ ਜੀ ਜੀ
ਇੱਕ ਵਾਰੀ ਮੈਨੂੰ ਥਣ ਦਿਖਾ ਦਿੰਦੇ ਸਮਾਰ ਕੇ ਯਾਰ, ਮਾੜਾ ਜਿਹਾ ਹੱਥ ਕਰੀਏ ਕਹਿੰਦੇ ਵਪਾਰੀ ਹੱਥ ਕਰ ਦਿੰਦਾ ਐਡਾ ਲੇਵਾ।
ਬਾਈ ਦਿਖਾ ਦੇ ਬਾਈ। ਮੈਂ
ਸੋ ਆਹ ਦੇਖੋ ਯਾਰ, ਬਾਕੀ
ਕਹਿਣਾ ਬਾਈ ਐ ਵਾਲਾ ਕਹਿਣਾ ਸੌਖਾ ਹੈਗਾ।
ਪੰਡਾ ਲੇਵੇ ਇਹਨਾਂ ਲਈ ਫਿਰਦੇ ਆ ਕਹਿੰਦੇ ਹਾਂ
ਇੱਕ ਗੱਲ ਹੋਰ ਵੀ ਆ, ਅਗਾੜੀ ਦੇ ਪਹਿਲਾਂ ਬਾਈ ਫੁੱਟ ਦੀ ਅਗਾੜੀ ਹੈ ਕੱਲੀ, ਅਗਾੜੀ ਹੈ ਫੁੱਟ ਦੀ।
ਜੀ।
ਆਹ ਚੀਜ਼ ਦਾ ਦੁੱਧ ਦੇਣਾ ਦਾ ਦੇਖੀ ਇਧਰ ਪਹਿਲਾਂ ਮਿਲ ਕੇ ਵੇ ਦੇਖ ਵੀ ਇਦਾਂ ਦੇ ਲੱਗੇ ਹੋਏ ਬੈੜਾਂ ਦੇ।
ਮਿਲਕ ਵੇਨ ਹਨਾ ਥੱਲੇ। ਅੱਗੇ ਬਾਈ 2 ਨੰਬਰ ਆ ਗਈ ਜਿਹੜੀ,
2 ਨੰਬਰ ਬੱਸੀ ਦਾ ਲਿਆ ਮੰਨ ਕੇ ਚੱਲ ਬਈ 19-20 ਕਿਲੋ ਬੌਲੀ ਤੋਂ ਸਟਾਰਟ ਇਹ ਹੈਗੀ।
ਇਹਦੇ ਮਗਰ ਆ ਗਈ ਬੱਚੀ ਹਨਾ।
ਇਹਦੇ ਮਗਰ ਜਾਸੀ ਬੱਸੀ ਹੈਗੀ, ਠੀਕ ਹੈ ਨਾ ਗੱਲ।
ਇਹਨੂੰ ਕਿਵੇਂ ਦੇਣਾ ਸੂਈ ਨੂੰ?
ਅੱਜ ਨੂੰ ਤੀਜਾ ਦਿਨ ਹੈ ਵੀਰੇ,
ਤੀਜਾ ਦਿਨ, ਜੇਰ ਰੋਕਿਆ ਹਨਾ।
ਜੇਰ ਵਗੈਰਾ ਡਾਲਣਾ ਬਈ।
ਤੇ ਹਾਈਐਸਟ ਪੀਕ
ਜੇਰ ਤਾਂ ਬਈ ਹੁਣ ਕਰਮ ਵਾਲੀ ਦੀ ਚਾਹੇ ਪੁੱਛੇ ਜਾਂ ਨਾ ਪੁੱਛੇ, ਸਿਆਲ ਦੇ ਵਿੱਚ ਤਾਂ ਜੇਰ ਦਾ ਕੋਈ ਬੜਾ ਇਸ਼ੂ ਨਹੀਂ ਹੁੰਦਾਗਾ, ਜੇਰ ਤਾਂ ਪੈ ਜਾਂਦੀ ਸਿਆਲ 'ਚ ਤਾਂ। ਗਰਮੀ 'ਚ ਦਿੱਕਤ ਆਉਂਦੀ ਹੈ, ਸਭ ਤੋਂ ਵੱਡੀ ਸਮੱਸਿਆ ਗਰਮੀ ਦੇ ਵਿੱਚ ਹੈਗੀ।
ਗਰਮੀ ਚ ਜੀ। ਚੋਣ ਚਵਾ ਕਿਵੇਂ ਇਹਦਾ?
ਬਾਈ ਚੋਣ 'ਚ ਬਾਅਦ ਇਹ ਵੀ ਠੰਡੀ ਬਥੇਰੀ ਹੈਗੀ
ਸੋ ਵੀਰੋ ਧਾਰਾ ਵਗੈਰਾ ਦੇਖੋ, ਧਾਰਾ ਭੇਜੇ ਮਾਰ ਕੇ ਦਿਖਾਦੀਆਂ। ਤੇ ਬਾਕੀ ਮੂਹਰਲੇ ਪਾਸੇ ਦੂਜੇ ਪਾਸੇ ਹੱਥ ਫੁੱਟ ਫੁੱਟ ਦੀ ਵਿੱਥੀ ਤੇ ਪਿਆ। ਤੇ ਬਾਈ ਦੁੱਧ ਮੰਨ ਕੇ ਚੱਲੀ ਵੀ ਹਾਈਐਸਟ ਜਮਾ ਜਾਬੜੂ 30 ਦੇ ਆਸੇ ਪਾਸੇ।
ਬਾਈ। 28 ਕਿਲੋ ਦੁੱਧ ਦਊਗੀ, ਦੁੱਧ ਦੇ 30 ਕਿਲੋ ਉਹ ਵਾਲੇ ਦੀ ਕੇਅਰ ਤੇ ਆ, ਨਹੀਂ 14 ਕਿਲੋ ਇੱਕ ਟਾਈਮ ਦਾ ਦੁੱਧ ਦੇਣਾ ਬੈਠ ਨੇ।
ਰੇਟ ਕੀ ਰਹੂਗਾ ਇਹਦਾ?
ਰੇਟ ਦਾ ਬਈ 1,08,000 ਰੁਪਏ ਬੈਠਦਾ। ਜੇ ਜੋੜੀ ਲੈਣੀ ਹੈ ਕਿਸੇ ਵੀਰ ਨੇ ਮੰਗਾਉਣੀ ਆ ਤਾਂ 2.5 ਲੱਖ ਦੀ ਦੇ ਦਾਂਗੇ ਆਪਾਂ।
ਇਹ ਤੇ ਹਲਕ ਜੀ ਜੀ ਮਾਨ ਤਾਂ ਦੋਨਾਂ ਮਗਰ ਬੱਚੀਆਂ।
ਦੋਨਾਂ ਮਗਰੀ ਬੱਚਿਆਂ ਨੇ ਬਾਈ।
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਤੋਰ ਕੇ ਪਈ ਨੂੰ ਵੀ ਦਿਖਾ ਦੇਣਾ ਤੇ ਇੱਕ ਵਾਰੀ ਯਾਰ ਬੁਲਬੁਲ ਦਾ ਬੱਚਾ ਫੇਰ ਦਿਖਾ ਦੇ, ਮੈਂ ਤਾਂ ਰਿਹਾ ਨਹੀਂ ਦਿਖਾਏ ਬਿਨਾ। ਤੇ ਚੀਜ਼ ਇਹ ਨਹੀਂ ਜ਼ਬਰਦਸਤ ਖੜੀ ਆ, ਤੋਰ ਦੇ ਬਾਈ ਗਿਰਾ ਕਢਾ ਦੇ। ਤੇ ਇਹਨੇ ਦੁੱਧ ਵੀ ਵੀਰੇ ਫੈਟ ਵਾਲਾ ਦੇਣਾ ਹਨਾ ਜੀ।
ਬਾਈ, ਫੈਟ ਵਾਲਾ ਦੁੱਧ ਦੂ ਬੈੜ
ਸੋ ਥੱਲੇ ਦੇਖੋ ਪੰਡਾ ਲੇਵੇ ਦਾ ਤੇ ਫਿੱਟ ਫਾੜ ਕੰਪੈਕਟ ਹਵਾਨਾ ਜਾ।
ਜਿਹੜਾ ਫੈਟ ਵਾਲੇ ਦੇ ਨੇ ਬਾਈ, ਦੂਜਾ ਨਹੀਂ ਮਾਰੇਗਾ।
ਸੋ ਵੀਰੋ 9877868299 79735 50 ਵਾਲੀ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇ ਲਈ।